ਦੇਖੋ ਜੀ, ਅੱਜ ਮੇਰੀ ਬੇਟੀ ਹੈਗੀ ਹੈ ਬਹੁਤ ਜ਼ਿਆਦਾ ਖੁਸ਼ ਤੇ ਸ਼ਾਮ ਦੇ ਵੱਜ ਚੁੱਕੇ ਨੇ 4 ਤੇ ਉਹਦੀ ਫਰਮਾਇਸ਼ ਹੈ ਕਿ ਮੈਂ ਉਹਦੇ ਵਾਸਤੇ ਬਣਾਵਾਂ ਕਟਲੈਟ, ਤੇ ਮੈਂ ਉਹਦੀ ਫਰਮਾਇਸ਼ ਪੂਰੀ ਕਰਨ ਜਾ ਰਹੀ ਹਾਂ। ਕਈ ਦਿਨਾਂ ਤੋਂ ਉਹ ਡਿਮਾਂਡ ਕਰ ਰਹੀ ਸੀ ਤੇ ਇਹਨੂੰ ਖਾ ਕੇ ਵੱਡੇ ਵੀ ਖੁਸ਼ ਹੋ ਜਾਂਦੇ ਹੈ ਤੇ ਬੱਚੇ ਵੀ, ਤੇ ਸਭ ਕੁਝ ਘਰ ਬੈਠ ਕੇ ਇੰਜੋਏ ਕਰ ਸਕਦੇ ਹਾਂ ਆਪਾਂ, ਪਾਰਟੀ ਵਾਲੀ ਫੀਲਿੰਗ ਲੈ ਸਕਦੇ ਹਾਂ। ਤੇ ਰਾਮ ਰਾਮ ਸਾਰਿਆਂ ਨੂੰ, ਤੇ ਤੁਸੀਂ ਹੋ ਕਿਵੇਂ? ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਚਲੋ ਰੈਸਪੀ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਪੋਹਾ ਭਿਓ ਦਿੱਤਾ ਸੀ, ਇੱਕ ਕਟੋਰੀ ਪੋਹੇ ਨੂੰ 10-15 ਮਿੰਟ ਲਈ ਪਾਣੀ 'ਚ ਭਿਓ ਦਿੱਤਾ ਤੇ ਉਸ ਤੋਂ ਬਾਅਦ ਮੈਂ ਚਾਰ ਪੰਜ ਆਲੂ ਨੂੰ ਮੈਸ਼ ਕਰ ਲਿਆ ਸੀ, ਮੀਡੀਅਮ ਸਾਈਜ਼ ਦੇ, ਉਬਾਲ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਤੇ ਪੋਹੇ ਨੂੰ ਹੁਣ ਭਿਓ ਕੇ ਤੇ ਉਹਦੇ ਵਿੱਚ ਮਿਕਸ ਕਰ ਦੇਵਾਂਗੇ ਆਲੂ ਦੇ ਵਿੱਚ। ਤੇ ਸਿੰਪਲ ਜਿਹੇ ਇਹਦੇ ਵਿੱਚ ਮਸਾਲੇ ਹੀ ਅਸੀਂ ਐਡ ਕਰਾਂਗੇ। ਪੋਹੇ ਨੂੰ ਚੰਗੀ ਤਰ੍ਹਾਂ ਐਨ ਮੱਧ ਮੱਧ ਕੇ ਮਿਕਸ ਕਰਨਾ ਹੈ ਤੇ ਜ਼ਿਆਦਾ ਟਾਈਮ ਨਹੀਂ ਲੱਗੇਗਾ, ਥੋੜ੍ਹਾ ਟਾਈਮ ਲੱਗਦਾ ਹੈ। ਤੇ ਨਮਕ ਤੇ ਮਿਰਚ ਲਾਈਟ ਜਿਹਾ ਮੈਂ ਪਾਇਆ ਸੀ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ, ਕਿਉਂਕਿ ਜ਼ਿਆਦਾ ਮਸਾਲੇ ਖਾਣ ਨਾਲ ਬੱਚਿਆਂ ਨੂੰ ਲੱਗਦੀ ਹੈ ਮਿਰਚ ਤੇ ਉਹ ਸੀ ਸੀ ਕਰਦੇ ਰਹਿੰਦੇ ਆ ਤੇ ਚੀਜ਼ ਦਾ ਸਵਾਦ ਨਹੀਂ ਲੈ ਸਕਦੇ। ਤੇ ਇਸ ਤਰੀਕੇ ਨਾਲ ਸਾਨੂੰ ਕਟਲੈਟ ਘਰੇ ਬਹਿ ਕੇ ਅਸੀਂ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ। ਤੇ ਇਹ ਕਟਲੈਟ ਬਹੁਤ ਜ਼ਿਆਦਾ ਹੈਲਦੀ ਵੀ ਹੁੰਦੇ ਹਨ ਤੇ ਸਿਹਤ ਵੀ ਚੰਗੀ ਰਹਿੰਦੀ ਹੈ ਤੇ ਬੱਚਿਆਂ ਨੂੰ ਕੋਈ ਨੁਕਸਾਨ ਵੀ ਨਹੀਂ ਕਰਦੇ। ਤੇ ਬੱਚੇ ਜਦੋਂ ਚਟਪਟਾ ਖਾਣ ਦੇ ਮੂਡ 'ਚ ਹੋਣ ਤਾਂ ਆਪਾਂ ਘਰੇ ਬੈਠੇ ਹੀ ਉਹਨਾਂ ਨੂੰ ਚੀਜ਼ਾਂ ਬਣਾ ਕੇ ਦੇ ਸਕਦੇ ਹਾਂ। ਤੇ ਮੇਰੀ ਹੋ ਗਈ ਹੈ ਕੜਾਹੀ ਗਰਮ ਤੇ ਅਬ ਮੈਂ ਉਹਨੂੰ ਸੂਜੀ 'ਚ ਲਪੇਟ ਲਪੇਟ ਕੇ ਇਹ ਸਾਰੇ ਕਟਲੈਟ ਮੈਂ ਇਹਨਾਂ ਵਿੱਚ ਪਾਉਂਦੀ ਜਾਵਾਂਗੀ। ਤੇ ਬੇਟੀ ਮੇਰੀ ਨਾਲ ਨਾਲ ਖੜ੍ਹੀ ਸੀ, ਕਹਿੰਦੀ, "ਮੰਮਾ, ਇਹ ਤਾਂ ਵਿਆਹ ਵਰਗੇ ਹੀ ਬਣ ਗਏ, ਜਿਵੇਂ ਵਿਆਹ ਸ਼ਾਦੀਆਂ 'ਚ ਅਸੀਂ ਖਾ ਕੇ ਆਉਂਦੇ ਹੁੰਦੇ ਹਾਂ, ਤੇ ਇਹਨੂੰ ਦੇਖ ਕੇ ਤਾਂ ਮੈਨੂੰ ਜੀਅ ਕਰਦਾ ਹੁਣੇ ਖਾ ਲਈਏ, ਬਹੁਤ ਜ਼ਿਆਦਾ ਯੰਮੀ ਲੱਗਦੇ ਪਏ ਨੇ।" ਤੇ ਵਾਕਿਆ ਹੀ ਫਰੈਂਡਸ, ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ। ਤੇ ਤੁਸੀਂ ਇਹ ਰੈਸਪੀ ਜ਼ਰੂਰ ਟਰਾਈ ਕਰੋ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਹੋਰ ਵੀ ਵਧੀਆ ਵੀਡੀਓ ਦੇਖਣ ਵਾਸਤੇ। ਤਾਂ ਕਮੈਂਟ ਬਾਕਸ 'ਤੇ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿਹੋ ਜਿਹੀ ਲੱਗੀ। ਤੇ ਇਸ ਤਰੀਕੇ ਨਾਲ ਮੈਂ ਸਾਰੇ ਕਟਲੈਟ ਨੂੰ ਫਰਾਈ ਕਰ ਲਵਾਂਗੀ ਤੇ ਆਰਾਮ ਆਰਾਮ ਨਾਲ ਇਹਨਾਂ ਨੂੰ ਉਲਟ ਪੁਲਟ ਕਰਕੇ ਪੂਰੇ, ਜਦੋਂ ਮੈਂ ਇਹਨਾਂ ਨੂੰ ਪਲੇਟ 'ਚ ਕੱਢਦੀ ਹਾਂ ਤੇ ਪੂਰੇ ਕਰੰਚੀ ਕਰੰਚੀ ਦੀ ਆਵਾਜ਼ ਤੁਹਾਨੂੰ ਸੁਣਾਈ ਦੇਵੇਗੀ, ਕਿਉਂਕਿ ਬਹੁਤ ਜ਼ਿਆਦਾ ਕਰੰਚੀ ਇਹ ਬਣੇ ਸੀ ਤੇ ਬਹੁਤ ਟੇਸਟੀ, ਬਾਹਰੋਂ ਕ੍ਰਿਸਪੀ ਤੇ ਅੰਦਰੋਂ ਸੌਫਟ, ਬਹੁਤ ਵਧੀਆ ਟੇਸਟ ਆਇਆ ਸੀ ਇਹਨਾਂ ਦਾ। ਤੇ ਅੱਜ ਦਾ ਸ਼ੁਭ ਵਿਚਾਰ ਹੈ, ਤੁਸੀਂ ਜੋ ਵੀ ਕਰਨਾ ਹੈ ਉਸ ਨੂੰ ਬਸ ਕਰ ਦਿਓ। ਜ਼ਰੂਰਤ ਤੋਂ ਜ਼ਿਆਦਾ ਸੋਚਣਾ ਬੰਦ ਕਰੋ, ਕਿਉਂਕਿ ਕੁਝ ਕਰਨ ਵਾਲੇ ਬਹੁਤ ਕੁਝ ਕਰ ਦਿੰਦੇ ਨੇ ਤੇ ਸੋਚਣ ਵਾਲੇ ਬਸ ਸੋਚਦੇ ਹੀ ਰਹਿ ਜਾਂਦੇ ਨੇ। ਤੇ ਇਹ ਦੇਖੋ ਸਾਡੀ ਕਟਲੈਟ ਦੀ ਪਲੇਟ, ਸੌਸ ਨਾਲ ਅਸੀਂ ਸਾਰਿਆਂ ਨੇ ਖਾਧੇ, ਬੜੇ ਇੰਜੋਏ ਕੀਤਾ। ਤੇ ਫਿਰ ਮੈਂ ਬਣਾਏ ਪਿਆਜ਼, ਆਲੂ ਤੇ ਪੋਹੇ ਦੇ ਕਟਲੈਟ, ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਇਹਨਾਂ ਦਾ ਸਵਾਦ ਬਹੁਤ ਜ਼ਿਆਦਾ ਯੰਮੀ ਆਇਆ ਸੀ। ਤੇ ਇਸ ਤਰੀਕੇ ਨਾਲ ਮੈਂ ਇਹਨਾਂ ਨੂੰ ਵੀ ਫਰਾਈ ਕਰ ਲਿਆ ਤੇ ਬਹੁਤ ਜ਼ਿਆਦਾ ਯੰਮੀ। ਤੇ ਸਾਡੀ ਤਾਂ ਘਰੇ ਬਹਿ ਕੇ ਪਾਰਟੀ ਹੋ ਗਈ ਤੇ ਮੇਰੀ ਬੇਟੀ ਹੋ ਗਈ ਖੁਸ਼ ਤੇ ਸਾਰੇ ਸਾਡੇ ਮੰਮੀ ਪਾਪਾ ਤੇ ਮੇਰੇ ਪਤੀ ਦੇਵ ਜੀ ਹੋ ਗਏ ਖੁਸ਼। ਤੇ ਬਾਏ, ਟੇਕ ਕੇਅਰ।